ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv. Canada ਦੇ ਵਿੱਚ ਇਸ ਸਮੇਂ ਬਰਫ਼ਬਾਰੀ ਜੋਰਾਂ ਸ਼ੋਰਾਂ ਦੇ ਨਾਲ ਹੋ ਰਹੀ ਹੈ। ਓਂਟਾਰੀਓ ਸੂਬੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਬਰਫੀਲੇ ਤੂਫਾਨ ਦੇ ਵੱਲੋਂ ਦਸਤਕ ਦੇ ਦਿੱਤੀ ਗਈ ਹੈ। ਬੁੱਧਵਾਰ ਦੁਪਹਿਰ ਤੋਂ ਬਾਅਦ ਹੀ ਜੋ ਨੇ ਬਰਫੀਲੇ ਤੂਫਾਨ ਨੇ ਦਸਤਕ ਦਿੱਤੀ ਹੈ ਤੇ ਬਹੁਤ ਜ਼ਿਆਦਾ ਸਨੋ ਦੇਖਣ ਨੂੰ ਮਿਲੀ ਹੈ। ਬੁੱਧਵਾਰ ਦੁਪਹਿਰੋਂ ਬਾਅਦ ਹੀ ਜੋ ਸਨੋ ਲਗਾਤਾਰ ਪੈ ਰਹੀ ਹੈ ਤੇ ਉਸ ਤੋਂ ਬਾਅਦ ਠੰਡੀਆਂ ਹਵਾਵਾਂ ਦੇ ਵੀ ਚੱਲਣ ਦੇ ਜੋ ਆਸਾਰ ਜਤਾਏ ਗਏ ਸਨ, ਉਹ ਵੀ ਬਿਲਕੁਲ ਸਹੀ ਨਿਕਲੇ। ਦੇਰ ਰਾਤ ਤੱਕ ਸਨੋ ਪੈਂਦੀ ਰਹੀ, ਵਿੱਚ ਵਿੱਚ ਰੁਕ ਰਹੀ ਸੀ ਤੇ ਉਸ ਤੋਂ ਬਾਅਦ ਹਵਾ ਵੀ ਬਹੁਤ ਤੇਜ਼ ਚੱਲ ਰਹੀ ਸੀ ਤੇ ਇਸ ਦੇ ਨਾਲ ਹੀ ਵੀਰਵਾਰ ਸਵੇਰ ਤੱਕ ਰੋਡਾਂ ਦੇ ਉੱਪਰ ਸਨੋ ਦੇਖਣ ਨੂੰ ਮਿਲੀ। ਬਹੁਤ ਜ਼ਿਆਦਾ ਇੱਥੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪੁਲਿਸ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਇਹ ਚੇਤਾਵਨੀ ਜਾਰੀ ਕੀਤੀ ਜਾ ਰਹੀ ਸੀ ਕਿ ਜੇਕਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਾ ਹੀ ਨਿਕਲਿਆ ਜਾਵੇ। ਪ੍ਰਸ਼ਾਸਨ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਪਹਿਲਾਂ ਤੋਂ ਹੀ ਕਰ ਲਏ ਗਏ ਸਨ, ਕਿਉਂਕਿ ਪਿਛਲੇ ਹਫ਼ਤੇ ਤੋਂ ਹੀ ਇਸ snowfall ਦੀ, ਇਸ ਬਰਫੀਲੇ ਤੂਫਾਨ ਦੀ ਚੇਤਾਵਨੀ ਦਿੱਤੀ ਜਾ ਰਹੀ ਸੀ। ਓਂਟਾਰੀਓ ਦੇ ਵੱਖ-ਵੱਖ ਖੇਤਰਾਂ ਦੇ ਵਿੱਚ snowfall ਬਹੁਤ ਜ਼ਿਆਦਾ ਦੇਖਣ ਨੂੰ ਮਿਲੀ। ਪਿਛਲੇ ਕਈ ਦਿਨਾਂ ਤੋਂ ਇਸ ਦੀ ਚੇਤਾਵਨੀ ਜੋ ਹੈ ਦਿੱਤੀ ਜਾ ਰਹੀ ਸੀ। Brampton ਦੀ ਗੱਲ ਕਰੀਏ ਤਾਂ ਇਸ ਸਮੇਂ ਅਸੀਂ Brampton ਦੇ ਇੱਕ ਖੇਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇੱਥੇ snowfall ਹੋਈ ਹੈ। ਵੱਡੇ ਵੱਡੇ ਢੇਰ ਨੇ ਜੋ ਸਨੋ ਦੇ ਲੱਗ ਚੁੱਕੇ ਨੇ, ਪਰ ਪ੍ਰਸ਼ਾਸਨ ਦੀ ਇੱਥੇ ਤਾਰੀਫ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਜਿਸ ਤਰ੍ਹਾਂ ਹੀ ਬੁੱਧਵਾਰ ਦੁਪਹਿਰ ਨੂੰ ਸਨੋ ਦੀ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਵੱਲੋਂ ਸਨੋ ਟਰੱਕ ਤੇ ਜੋ ਕੰਮ ਤੇ ਲਗਾਏ ਗਏ ਸਨ। ਇਸ ਤੋਂ ਇੱਥੇ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਵਾਧੂ ਸਨੋ ਟਰੱਕ ਵੀ ਇੱਥੇ ਡਿਊਟੀ ਦੇ ਉੱਪਰ ਲਗਾ ਦਿੱਤੇ ਗਏ ਸਨ ਤੇ ਨਾਲ ਦੀ ਨਾਲ ਹੀ ਸੜਕਾਂ ਦੇ ਉੱਪਰੋਂ ਸਨੋ ਸਾਫ਼ ਕੀਤੀ ਜਾ ਰਹੀ ਸੀ। ਵੀਰਵਾਰ ਦੀ ਗੱਲ ਕਰਦੇ ਆ ਤਾਂ ਵੀਰਵਾਰ ਨੂੰ ਵੀ ਹਲਕੀ ਹਲਕੀ snowfall ਦੇਖਣ ਨੂੰ ਮਿਲ ਰਹੀ ਹੈ। ਵੀਰਵਾਰ ਸ਼ਾਮ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਸ਼ਾਮ ਨੂੰ ਵੀ ਇੱਥੇ snowfall ਹੋ ਸਕਦੀ ਹੈ। ਇਹ ਵੀ ਕਿਹਾ ਗਿਆ ਕਿ ਬੁੱਧਵਾਰ ਤੋਂ ਜ਼ਰੂਰ ਘੱਟ ਹੋਵੇਗੀ। ਬੁੱਧਵਾਰ ਦੀ ਗੱਲ ਕਰਦੇ ਆ ਤਾਂ ਬੁੱਧਵਾਰ ਨੂੰ ਵੀਹ ਤੋਂ ਪੱਚੀ ਸੈਂਟੀਮੀਟਰ ਦੇ ਵਿਚਕਾਰ ਓਂਟਾਰੀਓ ਦੇ ਵੱਖ-ਵੱਖ ਖੇਤਰਾਂ ਦੇ ਵਿੱਚ snowfall ਦੇਖਣ ਨੂੰ ਮਿਲੀ ਤੇ ਵੀਰਵਾਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਵੀਰਵਾਰ ਨੂੰ ਦੋ ਤੋਂ ਤਿੰਨ ਸੈਂਟੀਮੀਟਰ ਦੀ snowfall ਹੋ ਸਕਦੀ ਹੈ। ਹਾਲਾਂਕਿ ਧੁੱਪ ਨਿਕਲੀ ਹੋਈ ਹੈ, ਪਰ ਧੁੱਪ ਨਿਕਲਣ ਦੇ ਬਾਵਜੂਦ ਵੀ ਹਵਾ ਇੰਨੀ ਤੇਜ਼ ਚੱਲ ਰਹੀ ਹੈ ਤੇ ਟੈਂਪਰੇਚਰ ਇਸ ਸਮੇਂ ਮਾਈਨਸ ਪੰਦਰਾਂ ਦੇ, ਫੀਲਸ ਲਾਈਕ ਮਾਈਨਸ ਪੰਦਰਾਂ ਦੇ ਨੇੜੇ ਪਹੁੰਚਿਆ ਹੋਇਆ ਹੈ। ਸਨੋਸਟ੍ਰੋਮ ਖਤਮ ਹੋਣ ਤੋਂ ਬਾਅਦ ਇਹ ਸਾਡੀ ਰਿਪੋਰਟ ਤੁਸੀਂ ਦੇਖ ਰਹੇ ਹੋ ਤੇ ਜੋ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ ਵੀਡੀਓਜ਼ ਵੀ ਦੇਖ ਰਹੇ ਹੋ, ਇਹ ਵੀ ਬੀਤੇ ਦਿਨ ਦੀਆਂ, ਯਾਨੀ ਕਿ ਬੁੱਧਵਾਰ ਅਤੇ ਵੀਰਵਾਰ ਸਵੇਰ ਦੀਆਂ ਵੀਡੀਓਜ਼ ਨੇ, ਜਿੱਥੇ ਕਿ ਸਨੋ ਦੇ ਜੋ ਢੇਰ ਲੱਗੇ ਹੋਏ ਸਨ, ਘਰਾਂ ਦੇ ਬਾਹਰ ਸੜਕਾਂ ਦੇ ਉੱਪਰ ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ ਸੀਗਾ ਤੇ ਲੋਕਾਂ ਦੇ ਵੱਲੋਂ ਜਿਨ੍ਹਾਂ ਨੇ ਕੰਮਾਂ ਉੱਤੇ ਜ਼ਰੂਰੀ ਜਾਣਾ ਸੀ, ਉਹਨਾਂ ਦੇ ਵੱਲੋਂ ਸਨੋ ਸਾਫ਼ ਕੀਤੀ ਜਾ ਰਹੀ ਸੀ ਤੇ ਲੋਕਾਂ ਦੇ ਵੱਲੋਂ ਖੂਬ ਆਨੰਦ ਵੀ ਮਾਣਿਆ ਗਿਆ। ਕੁਝ ਵੀਡੀਓਜ਼ ਇੱਦਾਂ ਦੀਆਂ ਵੀ ਸਾਹਮਣੇ ਆਈਆਂ ਹਨ ਜਿਸ ਦੇ ਵਿੱਚ ਕੁਝ ਬੱਚਿਆਂ ਦੇ ਵੱਲੋਂ ਵੀ ਸਨੋ ਦੇ ਵਿੱਚ ਬਾਹਰ ਨਿਕਲ ਕੇ ਸਨੋਮੈਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹਵਾ ਇੰਨੀ ਤੇਜ਼ ਚੱਲ ਰਹੀ ਸੀ ਕਿ ਉਹਨਾਂ ਦੇ ਵੱਲੋਂ ਇਹ ਨਹੀਂ ਬਣਾਇਆ ਜਾ ਸਕਿਆ। ਕੁਝ ਦੇ ਵੱਲੋਂ ਜਦੋਂ ਸਨੋ ਸਾਫ਼ ਕਰ ਰਹੇ ਸੀ ਤਾਂ ਇੱਕ ਦੂਜੇ ਦੇ ਉੱਪਰ ਹੀ ਉਛਾਲੀ ਜਾ ਰਹੀ ਸੀ ਤੇ ਆਪਣਾ ਇੰਜੋਏ ਵੀ ਕਰ ਰਹੇ ਸਨ। ਕਾਫੀ ਸਾਰੇ ਓਂਟਾਰੀਓ ਵਾਸੀਆਂ ਦੇ ਵੱਲੋਂ ਖੂਬ ਇੰਜੋਏ ਵੀ ਕੀਤਾ ਗਿਆ ਤੇ ਕਾਫੀਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ। ਇੱਥੇ ਇਹ ਦੱਸ ਦਈਏ ਕਿ ਜਿਨ੍ਹਾਂ ਨੇ ਫਲਾਈਟ ਦੇ ਵਿੱਚ ਸਫ਼ਰ ਕਰਨਾ ਸੀ, ਕੈਨੇਡਾ ਟੋਰਾਂਟੋ ਪੀਅਰਸਨ ਏਅਰਪੋਰਟ ਤੋਂ ਖਾਸ ਕਰਕੇ ਕਿਸੇ ਦੂਜੀ ਥਾਂ ਤੇ ਜਾਣਾ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ, ਕਿਉਂਕਿ ਸਨੋ ਇੰਨੀ ਜ਼ਿਆਦਾ ਪੈਣ ਦੇ ਕਾਰਨ ਫਲਾਈਟਸ ਵੀ ਨੇ ਜੋ ਕੁਝ ਰੱਦ ਕਰ ਦਿੱਤੀਆਂ ਗਈਆਂ ਸਨ ਤੇ ਕੁਝ ਫਲਾਈਟਸ ਡਿਲੇ ਕਰ ਦਿੱਤੀਆਂ ਗਈਆਂ ਸਨ, ਜਿਸ ਕਰਕੇ ਲੋਕਾਂ ਨੂੰ ਏਅਰਪੋਰਟ ਦੇ ਉੱਪਰ ਬਹੁਤ ਹੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਸੀ। ਇੱਥੋਂ ਤੱਕ ਕਿ ਜੋ ਲੋਕ ਇੱਥੇ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਹਨ, ਜਿਨ੍ਹਾਂ ਦੇ ਕੋਲ ਆਪਣੇ ਵਾਹਨ ਹਨ, ਉਹਨਾਂ ਦੇ ਵੀ ਕਾਰਾਂ ਨੇ ਜੋ ਸਨੋ ਦੇ ਵਿੱਚ ਫਸ ਚੁੱਕੀਆਂ ਸਨ। ਪੀਲ ਪੁਲਿਸ ਦੇ ਵੱਲੋਂ ਲਗਾਤਾਰ ਇਹ ਚੇਤਾਵਨੀ ਜਾਰੀ ਕੀਤੀ ਜਾ ਰਹੀ ਸੀ ਕਿ ਜੇਕਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ, ਪਰ ਲੋਕ ਵੀ ਮਜਬੂਰ ਸਨ। ਕੰਮ ਤੋਂ ਵਾਪਸ ਆਉਂਦੇ ਸਮੇਂ ਲੋਕਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਇੰਟਰਨੈਸ਼ਨਲ ਸਟੂਡੈਂਟਸ ਜਿਨ੍ਹਾਂ ਦੇ ਕੋਲ ਕਾਰਾਂ ਨਹੀਂ ਹਨ, ਜੋ ਕਿ ਬੱਸਾਂ ਦੇ ਵਿੱਚ ਸਫ਼ਰ ਕਰਦੇ ਹਨ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਕਿਉਂਕਿ Brampton ਦੇ ਵਿੱਚ ਕਾਫੀ ਸਾਰੀਆਂ ਬੱਸਾਂ ਵੀ ਜੋ ਕੈਂਸਲ ਹੋ ਚੁੱਕੀਆਂ ਸਨ, ਜਿਸ ਕਰਕੇ ਉਹਨਾਂ ਨੂੰ ਵੀ ਦੇਰ ਰਾਤ ਤੱਕ ਸੜਕਾਂ ਦੇ ਉੱਪਰ ਇੰਤਜ਼ਾਰ ਕਰਨਾ ਪਿਆ ਜਾਂ ਫਿਰ ਉਹਨਾਂ ਦੇ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਦਾ ਜੁਗਾੜ ਹੋਰ ਵੀ ਲਗਾਇਆ ਗਿਆ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਇੰਨੀ ਜ਼ਿਆਦਾ ਸਨੋ ਜੋ ਦੇਖਣ ਨੂੰ ਮਿਲੀ, ਇਹ ਦੱਸਿਆ ਜਾ ਰਿਹਾ ਹੈ ਕਿ ਸੀਜ਼ਨ ਦੀ ਸਭ ਤੋਂ ਵੱਡੀ snowfall ਹੈ ਜੋ ਇਸ ਵਾਰੀ ਦੇਖਣ ਨੂੰ ਮਿਲੀ ਹੈ। ਹਾਲਾਂਕਿ ਪਿਛਲੇ ਸਾਲ ਦੀ ਗੱਲ ਕਰਦੇ ਹਾਂ, ਸਾਲ ਦੋ ਹਜ਼ਾਰ ਚੌਵੀ ਦੀ, ਤਾਂ ਉਸ ਦੇ ਵਿੱਚ ਇੰਨੀ ਜ਼ਿਆਦਾ ਸਨੋ ਨਹੀਂ ਦੇਖਣ ਨੂੰ ਮਿਲੀ ਸੀ, ਕਿਸੇ ਵੀ ਤਰ੍ਹਾਂ ਦਾ ਕੋਈ ਬਰਫੀਲਾ ਤੂਫਾਨ ਵੀ ਨਹੀਂ ਆਇਆ ਸੀ। ਪਰ ਸਾਲ ਦੋ ਹਜ਼ਾਰ ਪੱਚੀ ਦੇ ਜਿਸ ਤਰ੍ਹਾਂ ਦੀ ਸ਼ੁਰੂਆਤ ਹੋਈ, ਫਰਵਰੀ ਮਹੀਨਾ ਚੜ੍ਹਿਆ ਤੇ ਇੰਨੀ ਜ਼ਿਆਦਾ ਬਰਫੀਲੇ ਤੂਫਾਨ ਦਾ ਇੱਥੇ ਓਂਟਾਰੀਓ ਦੇ ਵਾਸੀਆਂ ਨੂੰ।